ਤੇ ਸਾਡੇ ਪਾਰਟੀ ਦੇ ਬਹੁਤ senior leader, working committee member Sardar Rajinder Singh ਫੌਜੀ ਜੀ, ਉਹਨਾਂ ਦੇ ਨਾਲ ਸ਼ਹਿਰੀ ਜਥੇ ਦੇ ਜਥੇਦਾਰ ਸਾਡੇ ਐਕਟਿੰਗ ਜਥੇਦਾਰ ਗੁਰਮੁਖ ਸਿੰਘ ਬਾਜਵਾ ਜੀ ਤੇ ਪ੍ਰੈਸ ਦੇ ਤਾਲਮੇਲ ਸਕੱਤਰ ਸਾਡੇ ਜਗਰੂਪ ਸਿੰਘ ਜੀ ਹੈ ਤੇ ਬਾਕੀ ਸਾਡੇ ਜਥੇਦਾਰ ਜੀ ਆਏ ਹੋਏ ਨੇ। ਸਤਿਕਾਰਯੋਗ ਸਾਥੀਓ, ਬਾਬਾ ਬਕਾਲਾ ਰੱਖੜ ਪੁੰਨਿਆ ਤੇ ਬਾਦਲ ਅਕਾਲੀ ਦਲ ਦੀ ਸਟੇਜ ਤੋਂ ਪੰਥ ਦੀ ਬਹੁਤ ਇੱਕ ਅਹਿਮ ਸ਼ਖਸੀਅਤ ਨੇ ਆਪਣੇ ਵਿਚਾਰ ਪੇਸ਼ ਕੀਤੇ। ਅਸੀਂ ਅਹਿਮ ਸ਼ਖਸੀਅਤ ਕਿਉਂ ਆਖਦੇ ਹਾਂ? ਸਿੱਖ ਸੰਘਰਸ਼ ਲਈ 36 ਸਾਲ ਜੇਲ੍ਹ ਦੇ ਵਿੱਚ ਬੰਦ ਰਹੇ ਭਾਈ ਗੁਰਦੀਪ ਸਿੰਘ ਖੇੜਾ ਜੀ, ਔਰ ਉਹਨਾਂ ਨੂੰ ਅਕਾਲੀ ਦਲ ਬਾਦਲ, ਜਿਨ੍ਹਾਂ ਦਾ ਆਪ ਦਾ ਜਹਾਜ਼ ਡੁੱਬ ਰਿਹਾ ਹੈ ਸਿਆਸੀ ਤੌਰ ਤੇ, ਉਹਨਾਂ ਨੇ ਭਾਈ ਗੁਰਦੀਪ ਸਿੰਘ ਖੇੜਾ ਜੀ ਨੂੰ ਵਰਗਲਾਇਆ। ਪਤਾ ਨਹੀਂ ਕੀ ਉਹਨਾਂ ਦੇ ਵਿੱਚ ਸੈਟਲਮੈਂਟ ਹੋਈ ਹੈ, ਪਰ ਜੋ ਬੋਲ ਗਏ ਉਹ ਇੰਨਾ ਕੁ ਖਤਰਨਾਕ ਤੇ ਅਸੀਂ ਅੱਜ ਦੇ ਤੁਹਾਡੇ ਰਾਹੀਂ ਅੱਜ ਦੇ ਇਸ ਪ੍ਰੈਸ ਮੀਟ ਦੇ ਵਿੱਚ ਭਾਈ ਗੁਰਦੀਪ ਸਿੰਘ ਖੇੜਾ ਜੀ ਦਾ ਇਹ ਜਿਹੜਾ ਨਵਾਂ ਰੂਪ ਹੈ ਉਹਦੇ ਤੇ ਸਵਾਲ ਕਰਾਂਗੇ। ਸਤਿਕਾਰਯੋਗ ਸਾਥੀਓ, Shiromani Akali Dal Amritsar ਹਰ ਉਸ ਵਿਅਕਤੀ ਦਾ, ਸਿੱਖ ਦਾ ਸਤਿਕਾਰ ਕਰਦਾ ਜਿਹਦਾ ਸੰਘਰਸ਼ ਦੇ ਵਿੱਚ ਛੋਟਾ ਪਰ ਵੀ ਯੋਗਦਾਨ ਹੈ, ਤੇ ਅਸੀਂ ਇਹਨਾਂ ਦਾ ਵੀ ਬੜਾ ਸਤਿਕਾਰ ਕਰਦੇ ਹਾਂ। ਪਰ ਅਸੀਂ ਪੁੱਛਣਾ ਚਾਹੁੰਦੇ ਹਾਂ ਕਿ ਉਹਨਾਂ ਦਾ ਬਾਦਲ ਦਲ ਦੀ ਸਟੇਜ ਤੋਂ ਜਾ ਕੇ ਬਾਦਲ ਦਲ ਦੀ ਵਕਾਲਤ ਕਰਨੀ, ਇਹ ਗੁਰੂ ਪੰਥ, ਇਹ ਸਿੱਖ ਕੌਮ ਉਹਦੇ ਲਈ ਬਹੁਤ ਹੀ ਨਿਰਾਸ਼ਾਜਨਕ ਹੈ। ਤੁਸੀਂ ਸੋਸ਼ਲ ਮੀਡੀਆ ਦੇਖੋ, ਪੂਰਾ ਸਿੱਖ ਕੌਮ ਕਲਪਦੀ ਪਈ ਹੈ ਕਿ ਭਾਈ ਗੁਰਦੀਪ ਸਿੰਘ ਖੇੜਾ ਜੀ, ਤੁਸੀਂ ਕਿਹਨਾਂ ਦੀ ਵਕਾਲਤ ਕਰਦੇ ਹੋ? ਤੁਸੀਂ ਕਿਹਨਾਂ ਦੀ ਵਕਾਲਤ ਕਰਦੇ ਹੋ? ਅਸੀਂ ਪੁੱਛਣਾ ਚਾਹੁੰਦੇ ਹਾਂ ਭਾਈ ਗੁਰਦੀਪ ਸਿੰਘ ਖੇੜਾ ਜੀ ਨੂੰ ਅਸੀਂ ਪੁੱਛਣਾ ਚਾਹੁੰਦੇ ਹਾਂ ਕਿ ਡੇਰਾ ਸਾਧ ਨੂੰ ਮਾਫੀ ਦੇਣ ਵਾਲਿਆਂ, ਡੇਰਾ ਸਾਧ ਨੂੰ ਮਾਫੀ ਦੇਣ ਵਾਲਿਆਂ ਦੀ ਵਕਾਲਤ ਤੁਸੀਂ ਕਿਸ ਮਜਬੂਰੀ 'ਚ ਕੀਤੀ? ਅਸੀਂ ਇਹ ਵੀ ਪੁੱਛਣਾ ਚਾਹੁੰਦੇ ਹਾਂ ਕਿ ਪੰਜਾਬ ਦੀ ਨੌਜਵਾਨੀ ਨੂੰ ਨਸ਼ਿਆਂ ਦੇ ਮੂੰਹ ਵਾੜ ਕੇ, ਪੰਜਾਬ ਦੇ ਵਿੱਚ ਨਸ਼ਿਆਂ ਦਾ ਹੜ੍ਹ ਲਿਆ ਕੇ ਅਕਾਲੀ ਦਲ ਦੀ ਸਰਕਾਰਾਂ ਵੇਲੇ ਕੰਮ ਹੋਇਆ, ਸ਼ੁਰੂਆਤ ਹੋਈ, ਮੁੜ ਕੇ ਕਾਂਗਰਸ ਨੇ ਵੀ ਇਹਦੇ ਵਿੱਚ ਹੱਥ ਰੱਖੇ। ਆ ਜਿਹੜੀ ਹੁਣ ਸਰਕਾਰ ਆ, ਇਹ ਵੀ ਸਰਕਾਰਾਂ ਨਸ਼ਾ ਵਿਕਾਉਂਦੀਆਂ, ਇਹ ਵੀ ਨਸ਼ਾ ਨਹੀਂ ਬੰਦ ਕਰਵਾ ਸਕੀਆਂ। ਅੱਜ ਪੰਜਾਬ ਦੇ ਵਿੱਚ ਹਰ ਰੋਜ਼ ਕੋਈ ਵੀ ਏਦਾਂ ਦਾ ਦਿਨ ਨਹੀਂ ਹੁੰਦਾ ਜਿੱਦਣ ਕਿਸੇ ਪੰਜਾਬ ਦੇ ਨੌਜਵਾਨ ਦਾ ਨਸ਼ੇ ਕਾਰਨ ਮੌਤ ਨਾ ਹੋਈ ਹੋਵੇ। ਤੇ ਅਸੀਂ ਪੁੱਛਣਾ ਚਾਹੁੰਦੇ ਹਾਂ, ਜਿਨ੍ਹਾਂ ਨੇ 36 ਸਾਲ ਸਿੱਖ ਕੌਜ਼ ਦੇ ਲਈ ਜੇਲ੍ਹ ਕੱਟੀ, ਉਹਨਾਂ ਨੇ ਭਾਈ ਗੁਰਦੀਪ ਸਿੰਘ ਖੇੜਾ ਜੀ ਦੀ ਕੀ ਮਜਬੂਰੀ ਹੈ ਕਿ ਸਿੱਖ ਨੌਜਵਾਨਾਂ ਦੇ ਕਾਤਲਾਂ ਨੂੰ ਮੌਤ ਦੇ ਰਾਹੇ ਪਾਉਣ ਵਾਲਿਆਂ ਦੀ ਵਕਾਲਤ ਕਰਨੀ? ਅਸੀਂ ਉਹਨਾਂ ਨੂੰ ਪੁੱਛਣਾ ਚਾਹੁੰਦੇ ਹਾਂ। ਅਸੀਂ ਇਹ ਵੀ ਪੁੱਛਣਾ ਚਾਹੁੰਦੇ ਹਾਂ ਕਿ ਬੇਅਦਬੀਆਂ, ਬਹਿਬਲ ਕਲਾਂ, ਬਰਗਾੜੀ, ਕੋਟਕਪੁਰਾ ਸਿੱਖ ਕੌਮ ਭੁੱਲੀ ਨਹੀਂ। ਜੇ ਅੱਜ ਬਾਦਲ ਅਕਾਲੀ ਦਲ ਲੀਹੋਂ ਲੱਥਾ ਹੈ, ਜੇ ਅੱਜ ਅਕਾਲੀ ਦਲ ਬਾਦਲ ਨੂੰ ਸੰਗਤ ਦਾ ਸਹਿਯੋਗ ਨਹੀਂ ਮਿਲ ਰਿਹਾ, ਸੰਗਤ ਮੂੰਹ ਨਹੀਂ ਲਾ ਰਹੀ, ਤਾਂ ਬੇਅਦਬੀਆਂ ਜਿਹੜੀਆਂ ਹੋਈਆਂ ਉਹਨਾਂ ਦੇ ਰਾਜ ਵੇਲੇ, ਤੇ ਫਿਰ ਬੇਅਦਬੀ ਕਰਨ ਵਾਲਿਆਂ ਨੂੰ ਮੈਂ ਬੜੀ ਜ਼ਿੰਮੇਵਾਰੀ ਨਾਲ ਕਹਿ ਰਿਹਾ ਕਿ ਬੇਅਦਬੀ ਕਰਨ ਵਾਲਿਆਂ ਦੇ ਜਿਹੜਾ ਮੁਖੀ ਸੀਗਾ ਹਰਸ਼ ਧੂਰੀ, ਉਹਨੂੰ ਡਿਪਟੀ ਸੀਐਮ ਹੁੰਦਿਆਂ ਸੁਖਬੀਰ ਬਾਦਲ ਨੇ ਆਪਦੀ ਸਰਕਾਰੀ ਰਿਹਾਇਸ਼ ਤੇ ਸ਼ਰਨ ਦੇਈ ਰੱਖੀ। ਅਸੀਂ ਜਿਹੜਾ ਪ੍ਰੈਸ ਨੋਟ ਤੁਹਾਨੂੰ ਸਰਵ ਕਰ ਰਹੇ ਹਾਂ, ਉਹਦੇ ਵਿੱਚ, ਉਸ ਪ੍ਰੈਸ ਨੋਟ ਦੇ ਵਿੱਚ ਇਹ ਬਕਾਇਦਾ ਤੌਰ ਤੇ ਲਿਖਿਆ। ਤਾਂ ਬੇਅਦਬੀਆਂ ਕਰਨ ਵਾਲਿਆਂ ਨੂੰ ਬਚਾਉਣ ਵਾਲੇ, ਬੇਅਦਬੀ ਕਰਨ ਵਾਲਿਆਂ ਨੂੰ ਬਚਾਉਣ ਵਾਲੇ, ਦੋਸ਼ੀਆਂ ਨੂੰ ਸ਼ਰਨ ਦੇਣ ਵਾਲੇ ਤੇ ਸਿੱਖ ਸੰਗਤ ਨੂੰ ਇਹ ਕਹਿੰਦੇ ਰਹੇ ਸਾਨੂੰ ਤਾਂ ਲੱਭਦੇ ਨਹੀਂ, ਉਹਨਾਂ ਦੇ ਨਾਲ ਖੜ ਜਾਣਾ ਉਸ ਵਿਅਕਤੀ ਦਾ ਜਿਹਨੇ 36 ਸਾਲ ਪੰਥ ਦੇ ਕੌਜ਼ ਲਈ ਜੇਲ੍ਹ ਕੱਟੀ, ਕਿਤੇ ਨਾ ਕਿਤੇ ਦਾਲ ਕਾਲੀ ਹੈ ਜਾਂ ਦਾਲ 'ਚ ਕੁਛ ਕਾਲਾ ਹੈ। ਕਿਹੜੇ ਲਾਲਚ ਲਈ? ਇਸ ਲਾਲਚ ਨਾਲ ਜਿਹੜੇ ਉੱਥੇ ਮਜਬੂਰ ਹੋਏ ਸਟੇਜ ਤੇ ਜਾ ਕੇ ਬਾਦਲਾਂ ਦੀ ਵਕਾਲਤ ਕਰਦੇ। ਸਤਿਕਾਰਯੋਗ ਸਾਥੀਓ, ਸ਼੍ਰੀ ਸਾਹਿਬ ਜਿਹੜੀ ਗੁਰੂ ਸਾਹਿਬਾਨ ਵੱਲੋਂ ਆਪਦੇ ਖਾਲਸੇ ਨੂੰ ਬਖਸ਼ੀ ਗਈ ਦਾਤ ਹੈ, ਜਿਹਨੂੰ ਆਪਾਂ ਕਿਰਪਾਨ ਵੀ ਕਹਿੰਦੇ ਹਾਂ, ਤਲਵਾਰ ਵੀ ਕਹਿੰਦੇ ਹਾਂ। ਮੈਂ ਫਿਰ ਦੁਬਾਰਾ ਰਿਪੀਟ ਕਰਦਾ, ਸ਼੍ਰੀ ਸਾਹਿਬ ਜਿਹੜੀ ਹੈ ਇਹ ਗੁਰੂ ਸਾਹਿਬਾਨ ਵੱਲੋਂ ਆਪਦੇ ਸਿੱਖ ਨੂੰ ਬਖਸ਼ੀ ਗਈ ਦਾਤ ਹੈ। ਸਰਦਾਰ ਸਿਮਰਨਜੀਤ ਸਿੰਘ ਮਾਨ ਜੀ 1999 ਚ ਆਪਦੇ 11 ਸਾਥੀਆਂ ਨਾਲ ਐਮਪੀ ਬਣੇ। ਉਹਨਾਂ ਨੇ ਸਟੈਂਡ ਲਿਆ ਕਿ ਇਹ ਮੈਂ ਦਸਤਾਰ ਲੈ ਕੇ ਜਾਣਾ ਪਾਰਲੀਮੈਂਟ 'ਚ। ਸਰਕਾਰ ਨਹੀਂ ਮੰਨੀ, ਉਹਨਾਂ ਨੇ ਸਹੁੰ ਨਹੀਂ ਚੁੱਕੀ। ਦੁਬਾਰਾ ਜਿੱਤੇ, ਸੰਗਤ, ਸਿੱਖ ਸੰਗਤ ਦੇ ਜ਼ੋਰ ਪਾਉਣ ਤੇ ਉਹਨਾਂ ਦੀਆਂ ਭਾਵਨਾਵਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਸਰਦਾਰ ਸਿਮਰਨਜੀਤ ਸਿੰਘ ਜੀ ਨੇ ਦੂਜੀ ਵਾਰੀ ਸਹੁੰ ਚੁੱਕੀ, ਤੀਜੀ ਵਾਰੀ ਵੀ ਸਹੁੰ ਚੁੱਕੀ। ਤੇ ਗੁਰਦੀਪ ਸਿੰਘ ਖੇੜਾ ਨੇ ਟਿੱਪਣੀ ਕੀਤੀ ਉਹਨਾਂ ਦੇ ਇਸ ਤੇ, ਤੇ ਉਹ ਗੁਰੂ ਸਾਹਿਬਾਨ ਵੱਲੋਂ ਬਖਸ਼ੀ ਗਈ ਜਿਹੜੀ ਦਾਤ ਹੈ ਸ਼੍ਰੀ ਸਾਹਿਬ ਦੀ, ਉਹਦੀ ਤੋਹੀਨ ਕੀਤੀ ਗਈ। ਸਾਡਾ ਲਫ਼ਜ਼ ਸਮਝਦਾ, ਉਹਦੀ ਤੋਹੀਨ ਕੀਤੀ ਗਈ ਆ। ਕਿਸੇ ਲਾਲਚ ਚ ਆ ਕੇ ਏਡੀਆਂ ਵੱਡੀਆਂ ਗਲਤੀਆਂ ਕਰ ਜਾਣੀਆਂ ਜਿਨ੍ਹਾਂ ਨੇ ਪੰਜਾਬ ਡੋਬਤਾ, ਪੰਥ ਡੋਬਤਾ। ਸਤਿਕਾਰਯੋਗ ਸਾਥੀਓ, ਪੰਜਾਬ ਦੀ ਉਹ ਦਸ਼ਾ ਹੋ ਗਈ, ਨਸਲਕੁਸ਼ੀ ਹੋ ਰਹੀ ਆ ਪੰਜਾਬੀਆਂ ਦੀ। ਨਸ਼ੇ ਕਾਰਨ ਸਾਡੇ ਨੌਜਵਾਨ ਆਪਣੀ ਅਗਲੀ ਪੀੜ੍ਹੀ ਤੋਰਨ ਦੇ ਕਾਬਿਲ ਨਹੀਂ ਰਹੇ। ਮੈਂ ਬਾਈ ਪ੍ਰੋਫੈਸ਼ਨ ਡਾਕਟਰ ਹਾਂ, ਮੇਰਾ ਛੋਟਾ ਜਿਹਾ ਹਸਪਤਾਲ ਹੈ, ਕੁਆਲੀਫਾਈਡ ਡਾਕਟਰ ਹਾਂ। ਮੇਰੇ ਕੋਲ ਆਉਂਦੀਆਂ ਨੇ ਬੀਬੀਆਂ, ਕੋਈ ਆਪਦੀ ਧੀ ਜਵਾਈ ਨੂੰ ਲੈ ਕੇ, ਕੋਈ ਆਪਦੇ ਨੂੰਹ ਪੁੱਤ ਨੂੰ ਲੈ ਕੇ ਆ ਕੇ ਦਰਦ ਦੱਸਦੀਆਂ, 5 ਸਾਲ ਹੋ ਗਏ ਵਿਆਹ ਹੋਏ ਨੂੰ, ਬੱਚਾ ਨਹੀਂ ਹੁੰਦਾ। ਜਦੋਂ ਅਸੀਂ ਟੈਸਟ ਕਰਦੇ ਹਾਂ, ਟੈਸਟ ਕਰਕੇ ਉਸੇ ਬੇਬੇ ਨੂੰ ਦੱਸਦੇ ਹਾਂ ਕਿ ਤੁਹਾਡਾ ਲੜਕਾ ਤਾਂ ਬੱਚਾ ਪੈਦਾ ਕਰਨ ਦੇ ਕਾਬਿਲ ਹੀ ਨਹੀਂ ਰਹਿ ਗਿਆ ਨਸ਼ਿਆਂ ਦੇ ਕਾਰਨ। ਪਿੱਟਦੀਆਂ ਆ, ਰੋਂਦੀਆਂ ਆ, ਕਹਿੰਦੀਆਂ ਇਹਦਾ ਕੋਈ ਹੱਲ ਦੱਸੋ। ਆਈਵੀਐਫ ਸੈਂਟਰਾਂ ਤੇ ਜਾਂਦੇ ਆ, ਉਹ ਵੀ ਟੈਸਟ ਕਰਦੇ, ਰਿਜ਼ਲਟ ਤਾਂ ਉਹੀ ਆਉਣੇ ਆ। ਫਿਰ ਉੱਥੇ ਰੋਂਦੀਆਂ ਬੀਬੀਆਂ, ਹੱਲ? ਉਹ ਕਹਿੰਦੇ ਹੱਲ ਹੈਗਾ, ਸਾਡੇ ਕੋਲ ਬੱਚਾ ਪੈਦਾ ਕਰਨ ਵਾਲੇ ਅੰਸ਼ ਦੀ ਬੈਂਕ ਹੈਗੀ ਆ, ਤੁਸੀਂ ਲੱਖ ਰੁਪਏ ਜਮ੍ਹਾਂ ਕਰੋ, ਅਸੀਂ ਉਹ ਬੈਂਕ ਚੋਂ ਸ਼ੁਕਰਾਣੂ ਲਵਾਂਗੇ, ਆਈਵੀਐਫ ਰਾਹੀਂ ਬੱਚਾ ਪੈਦਾ ਹੋ ਜਾਊਗਾ। ਤੁਸੀਂ ਵਾਰਸ ਚਾਹੁੰਦੇ ਆ, ਵਾਰਸ ਮਿਲ ਜਾਊਗਾ। ਤੇ ਮੈਂ ਬੜੀ ਜ਼ਿੰਮੇਵਾਰੀ ਨਾਲ ਆਖ ਰਿਹਾ ਕਿ ਉਹ ਜਿਹੜੀਆਂ ਬੈਂਕਾਂ ਨੇ, ਸ਼ੁਕਰਾਣੂ ਬੈਂਕਾਂ ਆਈਵੀਐਫ ਸੈਂਟਰਾਂ 'ਚ, ਉਹਨਾਂ 'ਚ ਕਿਸੇ ਪੰਜਾਬੀ ਦਾ ਅੰਸ਼ ਨਹੀਂ ਹੈ।
ਪੰਜਾਬੀਆਂ ਦੀ ਨਸਲਕੁਸ਼ੀ, ਉਹ ਜਾਂ ਯੂਪੀ ਵਾਲਿਆਂ ਦਾ, ਜਾਂ ਬਿਹਾਰ ਵਾਲਿਆਂ ਦਾ, ਜਾਂ ਮਹਾਰਾਸ਼ਟਰ, ਅੱਜ ਕੱਲ੍ਹ ਉੜੀਸਾ ਤੋਂ ਵੀ ਆ ਰਿਹਾ। ਤੁਸੀਂ ਮਤਲਬ ਦੇਖੋ ਅਸੀਂ ਕਿੱਥੇ ਖੜੇ ਆ ਕੇ, ਕਿਹਨੇ ਖੜੇ ਕੀਤੇ ਆ? ਜਿਨ੍ਹਾਂ ਨੇ ਪੰਜਾਬ 'ਚ ਚਿੱਟਾ ਇੰਟਰੋਡਿਊਸ ਕਰਵਾਇਆ। ਚਿੱਟਾ ਕਿਹਨਾਂ ਨੇ ਇੰਟਰੋਡਿਊਸ ਕਰਵਾਇਆ? ਬਾਦਲ ਸਰਕਾਰ ਨੇ। 7 ਤੋਂ 17 ਤੱਕ ਸਰਕਾਰ ਰਹੀ ਆ, 10 ਸਾਲ ਪੰਜਾਬ ਨੂੰ ਕੋਹ ਕੇ ਰੱਖਤਾ ਚਿੱਟੇ ਦੇ ਨਾਲ। ਤੇ ਅੱਜ ਇਹ ਨਤੀਜੇ ਆ ਗਏ, ਪੰਜਾਬੀ ਅਸੀਂ ਆਪਣੀ ਅੰਸ਼ ਵੀ, ਆਪਣਾ ਵੰਸ਼ ਜਿਹੜਾ ਅੱਗੇ ਤੋਰਨ ਦੇ ਕਾਬਲ ਨਹੀਂ ਰਹਿ ਗਏ। ਤੇ ਉਹਨਾਂ ਨਾਲ ਖੜ ਕੇ ਉਹਨਾਂ ਦੀ ਵਕਾਲਤ ਕਰਨੀ, ਇਹ ਗੁਰਦੀਪ ਸਿੰਘ ਖੇੜਾ ਜੀ ਦੱਸਣ ਇਹ ਕਿਸ ਪੰਥ ਦੀ ਮਦਦ ਕੀਤੀ ਜਾ ਰਹੀ ਆ, ਕਿਸ ਪੰਜਾਬ ਦੀ ਮਦਦ ਕੀਤੀ ਜਾ ਰਹੀ ਆ, ਕਿਸ ਲਾਲਚ ਦੇ ਵਿੱਚ ਪੰਜਾਬ ਦੀ ਨਸਲਕੁਸ਼ੀ ਨਸ਼ੇ ਨਾਲ ਕਰਨ ਵਾਲਿਆਂ ਦੇ ਨਾਲ ਖੜ ਕੇ ਕਿਸ ਲਾਲਚ ਦੇ ਵਿੱਚ ਉਹਨਾਂ ਦੀ ਵਕਾਲਤ ਕੀਤੀ ਜਾ ਰਹੀ ਹੈ। ਇਹ ਪੰਜਾਬ ਦੇ ਵਿੱਚ ਬੜਾ ਵੱਡੀ ਸਾਡੇ ਲਈ ਬਹੁਤ ਨਿਰਾਸ਼ਾ ਹੋਈ ਹੈ ਉਹਨਾਂ ਦੇ ਉੱਤੇ ਬੋਲਣ ਨਾਲ। ਤੇ ਅਸੀਂ ਮੰਗ ਕਰਦੇ ਹਾਂ ਕਿ ਭਾਈ ਗੁਰਦੀਪ ਸਿੰਘ ਖੇੜਾ ਜੀ ਸਾਡੇ ਪੱਤਰਕਾਰ ਭਾਈਚਾਰੇ ਦੀ ਬਦੌਲਤ ਇਹਨਾਂ ਦੇ ਰਾਹੀਂ ਅਸੀਂ ਦੁਨੀਆ ਭਰ ਦੇ ਸਿੱਖਾਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਭਾਈ ਗੁਰਦੀਪ ਸਿੰਘ ਖੇੜਾ ਜਿਹੜੇ 36 ਸਾਲ ਪੰਥ ਲਈ, ਸਿੱਖ ਸਿਆਸਤ ਲਈ ਜੇਲ੍ਹ 'ਚ ਰਹੇ ਆ, ਜਿਨ੍ਹਾਂ ਨੂੰ ਹੁਣ ਬਾਦਲ ਦਲੀਆਂ ਨੇ ਪਤਾ ਨਹੀਂ ਕੀ ਕੀਤਾ ਕੀ ਦਿੱਤਾ ਕਿ ਉਹ ਉਖੜ ਗਏ, ਉਹਨਾਂ ਦੀ ਵਕਾਲਤ ਕਰਨ ਲੱਗ ਪਏ, ਪੰਥ ਦੋਖੀਆਂ ਨਾਲ ਖੜ ਗਏ। ਅਸੀਂ ਬੇਨਤੀ ਕਰਦੇ ਹਾਂ ਤੇ ਅਪੀਲ ਕਰਦੇ ਹਾਂ ਭਾਈ ਗੁਰਦੀਪ ਸਿੰਘ ਖੇੜਾ ਜੀ ਨੂੰ ਕਿ ਉਹਨਾਂ ਨੇ ਐਡਾ ਵੱਡਾ ਗੁਨਾਹ ਕੀਤਾ ਤੇ ਸਿੱਖ ਸੰਘਰਸ਼ ਲਈ ਕੁਰਬਾਨੀਆਂ ਕਰਨ ਵਾਲਿਆਂ ਨੂੰ ਐਡੀ ਵੱਡੀ ਸੱਟ ਮਾਰੀ ਹੈ, ਹਿਰਦੇ ਵਲੂੰਧੜੇ ਗਏ ਆ। ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਇਸ ਬਾਬਾ ਬਕਾਲਾ ਦੀ ਸਟੇਜ ਤੋਂ ਬੋਲੇ ਗਏ ਸ਼ਬਦਾਂ ਦੀ ਗਲਤੀ ਦੀ ਮਾਫੀ ਮੰਗਣ। ਅਸੀਂ ਮੰਗ ਕਰਦੇ ਤੇ ਜਿੰਨਾ ਚਿਰ ਉਹ ਮਾਫੀ ਨਹੀਂ ਮੰਗਣਗੇ ਤੇ ਅਸੀਂ ਓਨਾ ਚਿਰ ਟਿੱਪਣੀਆਂ ਕਰਦੇ ਰਵਾਂਗੇ। ਇਹ ਜਿਹੜਾ ਐਡਾ ਵੱਡਾ ਉਹਨਾਂ ਨੇ ਘੋਰ ਅਨਿਆਂ ਕੀਤਾ, ਐਡੀ ਵੱਡੀ ਗਲਤੀ ਕੀਤੀ ਹੈ, ਉਹਦੇ ਤੇ ਬੋਲਦੇ ਰਵਾਂਗੇ। ਸੋ ਸਾਡੀ ਬੇਨਤੀ ਹੈ ਤੁਹਾਨੂੰ ਕਿ ਇਹ ਜਿਹੜੀ ਉਹਨਾਂ ਦੀ ਸਪੀਚ ਹੈ, ਜੋ ਉੱਥੇ ਬੋਲੇ ਆ, ਬਾਦਲ ਦਲ ਦੀ ਜੋ ਵਕਾਲਤ ਕੀਤੀ ਹੈ, ਇਹਨੇ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੀ ਸਿੱਖ ਸਿਆਸਤ ਨੂੰ, ਪੰਥਕ ਸਿਆਸਤ ਨੂੰ, ਪੰਜਾਬ ਦੀ ਸਿਆਸਤ ਨੂੰ ਪ੍ਰਭਾਵਿਤ ਕਰਨਾ। ਕੁਛ ਇੱਦਾਂ ਦੀਆਂ ਗੱਲਾਂ ਜਿਹੜੀਆਂ ਮੈਂ ਅੱਜ ਤੁਹਾਡੇ ਨਾਲ ਸਾਂਝੀਆਂ ਨਹੀਂ ਕਰ ਰਿਹਾ, ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰ ਕਰਾਂਗੇ। ਇਹ ਸਾਡੀ ਪਾਰਟੀ ਦਾ, Shiromani Akali Dal Amritsar ਦਾ ਹਿੱਸਾ ਹੈ ਤੇ ਅਸੀਂ ਤੁਹਾਨੂੰ ਜਿਹੜਾ ਆ ਤੁਹਾਡੇ ਫੋਨਾਂ ਤੇ ਡਿਲੀਵਰ ਕਰ ਰਹੇ ਹਾਂ ਆਪਣਾ ਜਿਹੜਾ ਪ੍ਰੈਸ ਨੋਟ ਹੈ।
ਮੈਂ ਵੀ ਆ ਜਾ ਥੱਲੇ ਲੱਭ ਲੈਂਦੇ ਹਾਂ।
ਤੇ ਸੋ ਇਹਨਾਂ ਬੇਨਤੀਆਂ ਦੇ ਨਾਲ ਕੋਈ ਕੁਐਸਚਨ ਹੈ, ਉਹ ਤੁਸੀਂ ਪੁੱਛ ਸਕਦੇ
ਆਉਣ ਵਾਲੀ ਜਿਮਨੀ ਚੋਣ ਲੜੋਗੇ ਜੀ? ਸਾਰੀਆਂ ਲੜੋਗੇ ਸੀਟਾਂ? ਆਉਣ ਵਾਲੀ ਜਿਮਨੀ ਚੋਣ ਜਿਹੜੀਆਂ ਪੰਜਾਬ ਦੀਆਂ, ਅਕਾਲੀ ਦਲ ਅੰਮ੍ਰਿਤਸਰ ਸਾਰੀ ਸੀਟਾਂ ਲੜੇਗਾ?
ਹੋ। ਹਾਂ, ਬਿਲਕੁਲ ਅਸੀਂ ਲੜਾਂਗੇ।
ਕਿਸੇ ਨਾਲ ਅਲਾਇੰਸ ਦੀ ਸੰਭਾਵਨਾ ਹੈ ਜੀ?
ਹਾਲੇ ਤੱਕ ਤਾਂ ਕੋਈ ਗੱਲ ਨਹੀਂ, ਜੇ ਕੋਈ ਢੁਕਵੀਂ ਗੱਲ ਲੱਗਦੀ ਹੋਈ ਤਾਂ ਇਹਦੇ ਤੇ ਜ਼ਰੂਰ ਸੋਚਾਂਗੇ।
ਜੱਖੂ ਸਾਹਿਬ, ਜਿਹੜੇ ਜਿਹੜੇ।
ਭਾਈ ਅੰਮ੍ਰਿਤਪਾਲ ਸਿੰਘ ਜੀ ਦਾ ਜਿਹੜਾ ਹੈਗਾ ਚੱਲ ਰਿਹਾ, ਉਹਨਾਂ ਦੀ ਜਿਹੜੀ ਰਿਹਾਈ ਨੂੰ ਲੈ ਕੇ ਕੁਛ।
ਅਸੀਂ ਬਿਲਕੁਲ ਇਸ ਗੱਲ ਦੇ ਹੱਕ, ਅਸੀਂ ਤਾਂ ਕੋਈ ਸਿੱਖ ਚਾਹੁੰਦੇ ਨਹੀਂ ਕੋਈ ਸਿੱਖ ਅੰਦਰ ਰਹਿ ਜਾਵੇ, ਜੇਲ੍ਹ 'ਚ ਰਹਿ ਜਾਵੇ। ਅਸੀਂ ਤਾਂ ਉਹਨਾਂ ਦੀ ਹਰ ਇੱਕ ਦੀ ਬੰਦੀ ਚਾਹੁੰਦੇ ਹਾਂ। ਡਿਬਰੂਗੜ੍ਹ ਦੇ ਸਾਰੇ ਬੰਦੀਆਂ ਦੀ ਅਸੀਂ ਰਿਹਾਈ ਚਾਹੁੰਦੇ ਹਾਂ। ਅਸੀਂ ਜਿੰਨੇ ਵੀ ਬੰਦੀ ਸਿੱਖ ਹੈ ਜੀ, ਸਾਰਿਆਂ ਦੀ ਰਿਹਾਈ ਮੰਗਦੇ ਹਾਂ। ਧੱਕਾ ਹੋ ਰਿਹਾ, ਨਜਾਇਜ਼ ਹੋ ਰਿਹਾ ਸਿੱਖ ਨੌਜਵਾਨਾਂ ਨੇ, ਸਾਡਾ ਦਲ ਉਹਨਾਂ ਦੀ ਰਿਹਾਈ ਮੰਗਦਾ ਆ। ਅਸੀਂ ਤਾਂ ਉਸ ਨਾਲ ਸਰਦਾਰ ਸਾਹਿਬ ਸਹਿਮਤ।
ਸਰ, ਇੱਕ ਤੁਸੀਂ ਗੱਲ ਕੀਤੀ ਕਿ ਅਕਾਲੀਆਂ ਵੇਲੇ ਨਸ਼ਾ ਪੰਜਾਬ ਦੇ ਵਿੱਚ ਆਇਆ। ਕੈਪਟਨ ਸਾਹਿਬ ਨੇ ਵੀ ਇਹ ਗੁਟਕਾ ਸਾਹਿਬ ਫੜ ਕੇ ਸਹੁੰ ਖਾਧੀ ਸੀ ਕਿ ਬੇਅਦਬੀਆਂ ਜਿਹੜੀਆਂ ਹੋਈਆਂ, ਤਿੰਨੋਂ ਹੀ ਸਿੱਖ ਜਿਹੜੇ ਮੁੱਖ ਮੰਤਰੀ ਆ, ਉਹਨਾਂ ਦੇ ਵੇਲੇ ਸਭ ਕੁਝ ਹੋਇਆ, ਤੇ ਇਹਦੇ ਬਾਰੇ ਸਰ ਤੁਸੀਂ ਕਿੱਦਾਂ ਦੇਖਦੇ?
ਮੈਂ ਨਾਲ ਹੀ ਗੱਲ ਕੀਤੀ, ਮੈਂ ਫਿਰ ਉਹਨੂੰ ਥੋੜਾ ਜਿਹਾ ਐਕਸਪਲੇਨ ਕਰ ਦਿੰਦਾ ਕਿ ਉਸ ਤੋਂ ਬਾਅਦ ਕਾਂਗਰਸ ਨੇ, ਕੈਪਟਨ ਅਮਰਿੰਦਰ ਸਿੰਘ ਨੇ ਗੁਟਕਾ ਫੜ ਕੇ ਸਹੁੰ ਚੱਕ ਲਈ ਕਿ ਮੈਂ ਤਾਂ ਨਸ਼ਿਆਂ ਨੂੰ ਰੋਕਾਂਗਾ, ਤੁਸੀਂ ਵੋਟਾਂ ਪਾ ਦਿਓ। ਸਾਡੇ ਨਸ਼ਿਆਂ ਦੇ ਮਾਰੇ ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾ ਕੇ ਕਾਂਗਰਸ ਨੂੰ ਜਿਤਾਤਾ। ਕਿ ਉਹ 5 ਸਾਲ ਉਹਨਾਂ ਨੇ ਨਸ਼ਾ ਰੋਕਤਾ? ਸਗੋਂ ਹੋਰ ਚਲਾਇਆ। ਉਹਨਾਂ ਨੇ ਵੀ ਪੈਸੇ ਕਮਾਏ ਆ, ਕਿਉਂਕਿ ਭਗਵੰਤ ਮਾਨ ਕਹਿੰਦਾ ਸੀ ਸਰਕਾਰਾਂ ਚਿੱਟਾ ਵਿਕਾਉਂਦੀਆਂ, ਨਸ਼ਾ ਵਿਕਾਉਂਦੀਆਂ। ਇਹਨਾਂ ਦੀ ਸਰਕਾਰ ਬਣੀ ਨੂੰ 28 ਮਹੀਨੇ ਹੋ ਗਏ, ਇਹਨਾਂ ਦੀ ਸਰਕਾਰ ਬਣੀ ਨੂੰ 27 28 ਮਹੀਨੇ ਹੋ ਗਏ ਆ, ਕਿ ਇਹਨਾਂ ਨੇ ਨਸ਼ਾ ਬੰਦ ਕਰਤਾ? ਅੱਜ ਪੰਜਾਬ 'ਚ ਪਹਿਲਾਂ ਨਾਲੋਂ ਵੀ ਵੱਧ ਨਸ਼ਾ, ਤਾਂ ਫਿਰ ਪੈਸਾ ਕੌਣ ਕਮਾ ਰਿਹਾ? ਕੌਣ ਨਸ਼ਾ ਵਿਕਾ ਰਿਹਾ? ਸਰਕਾਰਾਂ ਨਸ਼ਾ ਵਿਕਾ ਰਹੀਆਂ, ਇਹ ਨਸ਼ਾ ਵਿਕਾਉਂਦੇ ਆ। ਕੋਈ ਵੀ ਸਰਕਾਰ ਰੋਕਣ ਲਈ ਤਿਆਰ ਹੀ ਨਹੀਂ। ਕਿਸੇ ਨੂੰ ਇਸ ਗੱਲ ਦਾ ਚਿੰਤਾ ਹੀ ਹੈ ਨਹੀਂ ਕਿ ਪੰਜਾਬ ਦਾ ਬਣੂਗਾ ਕੀ, ਕਿਸੇ ਨੂੰ ਨਹੀਂ ਚਿੰਤਾ। ਔਰ ਅਸੀਂ ਆ ਜਿਹੜੇ ਪੂਰੀ ਤਰ੍ਹਾਂ ਅਸੀਂ ਬਹੁਤ ਪਾਰਟੀ ਨੂੰ ਰੀਆਰਗੇਨਾਈਜ਼ ਦੇ ਪ੍ਰੋਸੈਸ 'ਚ ਲੈ ਕੇ ਗਏ ਹੋਏ ਆ। ਅਸੀਂ ਰੀਆਰਗੇਨਾਈਜ਼ ਕਰ ਰਹੇ ਆ। ਸਾਨੂੰ ਬੜਾ ਸੰਗਤ ਤੋਂ ਮਦਦ ਮਿਲ ਰਹੀ ਆ, ਸਹਿਯੋਗ ਮਿਲ ਰਿਹਾ ਆ, ਤੇ ਅਸੀਂ ਪੰਜਾਬ ਦੇ ਵਿੱਚ ਨਸ਼ਿਆਂ ਦੇ ਖਿਲਾਫ ਵੀ ਆਉਣ ਵਾਲੇ ਸਮੇਂ 'ਚ ਵੱਡੀ ਮੁਹਿੰਮ ਵਿੱਢਾਂਗੇ, ਵੱਡੀ ਮੁਹਿੰਮ। ਮਾਫ ਨਹੀਂ ਕਰਾਂਗੇ ਜਿਨ੍ਹਾਂ ਨੇ ਪੰਜਾਬ ਡੋਬਤਾ, ਪੰਜਾਬ ਦੀਆਂ ਆਉਣ ਵਾਲੀਆਂ ਪੀੜ੍ਹੀਆਂ ਡੋਬਤੀਆਂ, ਮਾਫ ਨਹੀਂ ਕਰਾਂਗੇ। ਚਾਹੇ ਉਹ ਅਕਾਲੀ ਦਲ ਬਾਦਲ ਹੈ, ਚਾਹੇ ਉਹ ਕਾਂਗਰਸੀ ਹੈ, ਚਾਹੇ ਨਵੇਂ ਜਿਹੜੇ ਆ ਸੌਦੇਬਾਜ਼ ਆਪ ਵਾਲੇ, ਅਸੀਂ ਕਿਸੇ ਨੂੰ ਸਪੇਅਰ ਨਹੀਂ ਕਰਾਂਗੇ। ਲੋਕਾਂ ਦੇ ਵਿੱਚ ਲਿਜਾ ਕੇ ਇਹਨਾਂ ਦਾ ਕਿਰਦਾਰ ਨੰਗਾ ਕਰਾਂਗੇ, ਇਹਨਾਂ ਦਾ ਅਸਲ ਕਿਰਦਾਰ ਕੀ ਹੈ। ਅਸੀਂ ਇਸ ਤਰ੍ਹਾਂ ਦੀ ਮੁਹਿੰਮ ਵੀ ਚਲਾਉਣ ਵਾਲੇ।
ਅੱਛਾ ਸਰਦਾਰ ਸਾਹਿਬ, ਉੱਥੇ ਇੱਕ ਹੋਰ ਗੱਲ ਹੋਈ ਸੀਗੀ। ਉਸ ਸਟੇਜ ਦੇ ਉੱਤੇ ਆ ਵੀ ਕਿਹਾ ਗਿਆ ਸੀਗਾ ਕਿ ਜਿਹੜਾ VOTING system ਹੈਗਾ ਉਸ ਨੂੰ ਲੈ ਕੇ ਉਹਨਾਂ ਨੇ ਸਾਫ਼ ਗੱਲ ਕਹੀ ਸੀਗੀ ਕਿ ਸਿਮਰਨਜੀਤ ਮਾਨ ਇਹ ਦੱਸਦੇ ਕਿ ਉਹਨਾਂ ਨੇ ਕਿੱਥੇ ਜਾ ਕੇ ਝੰਡਾ ਲਗਾ ਦਿੱਤਾ ਖਾਲਿਸਤਾਨ ਦਾ। ਹੋ ਸਕਦਾ ਕਿ ਉਹਨਾਂ ਦੀ ਸ਼ਬਦਾਵਲੀ ਥੋੜੀ ਮਤਲਬ ਕੌੜੀ ਹੋਵੇ, ਉਹਨਾਂ ਨੇ ਗਲਤ ਤਰੀਕੇ ਨਾਲ ਬੋਲ ਦਿੱਤਾ, ਪਰ ਇੱਕ ਸਵਾਲ ਤਾਂ ਖੜਦਾ ਹੈ ਕਿ ਇੱਕ ਪਾਸੇ ਤੁਸੀਂ ਪ੍ਰੋ ਖਾਲਿਸਤਾਨੀ ਵਿਚਾਰਧਾਰਾ ਰੱਖਦੇ ਹੋ, ਦੂਜੇ ਪਾਸੇ ਤੁਸੀਂ ਹਰ ਵਾਰ 5 ਸਾਲ ਬਾਅਦ ਤੁਸੀਂ ਐਮਪੀ ਬਣਨ ਲਈ ਵੀ ਕਾਹਲੇ ਹੋ। ਕਿਤੇ ਨਾ ਕਿਤੇ ਸਵਾਲ ਇਹ ਤਾਂ ਆਉਂਦਾ ਹੀ ਹੈ।
ਦੇਖੋ, ਅਸੀਂ 40 ਸਾਲਾਂ ਤੋਂ ਖਾਲਿਸਤਾਨ ਦੀ ਮੰਗ ਕਰਦੇ ਹਾਂ।
ਕਰਦੇ ਰਹਾਂਗੇ। ਸਿੱਖ ਕੌਜ਼ ਦੀ ਗੱਲ, ਸਿੱਖ ਆਜ਼ਾਦੀ ਦੀ ਗੱਲ ਕਰਦੇ ਆਂ, ਕਰਦੇ ਰਹਾਂਗੇ। ਖਾਲਸਾ ਰਾਜ ਦੀ ਗੱਲ ਕਰਦੇ ਆਂ, ਕਰਦੇ ਰਹਾਂਗੇ। ਕਿਉਂ ਕਰਦੇ ਰਹਾਂਗੇ? 60 ਸਾਲ, ਹਲੇ ਬਹੁਤੀ ਦੂਰ ਤਾਂ ਹੋਈ ਨਹੀਂ, 500 ਸਾਲ ਤਾਂ ਹੋਈ ਨਹੀਂ, 150 ਸਾਲ ਪੁਰਾਣੀਆਂ ਗੱਲਾਂ, 175 ਸਾਲ ਪੁਰਾਣੀਆਂ। 60 ਸਾਲ ਇਸ ਧਰਤੀ ਤੇ ਸਿੱਖ ਰਾਜ ਰਿਹਾ, ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ। ਅੰਗਰੇਜ਼ਾਂ ਨੇ ਮਹਾਰਾਜ ਜੀ ਰਣਜੀਤ ਸਿੰਘ ਜੀ ਦੇ ਵਾਰਸਾਂ ਨੂੰ ਆਪਣੇ ਹੱਥਾਂ 'ਚ ਲੈ ਲਿਆ। ਡੋਗਰਿਆਂ ਦੀਆਂ ਗਦਾਰੀਆਂ ਨਾਲ ਸਾਡਾ ਰਾਜ ਜਾਂਦਾ ਲੱਗਾ ਤੇ ਉਹ ਸਿੱਖ ਰਾਜ ਦੀਆਂ ਬਾਤਾਂ ਪਾਉਂਦੇ ਹੁੰਦੇ ਸੀ, ਨਿੱਕੇ ਨਿੱਕੇ ਸੁਣਦੇ ਰਹੇ। ਮੈਂ ਸਿੱਖ ਫੈਮਿਲੀ ਚੋਂ ਨਹੀਂ ਹਾਂ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮੈਂ ਸਿੱਖ ਫੈਮਿਲੀ ਚੋਂ ਨਹੀਂ। ਮੇਰਾ ਨਾਮ ਕੁਮਾਰ ਹੈ, ਅੱਜ ਵੀ ਕਾਗਜ਼ਾਂ ਤੇ ਮੇਰਾ ਨਾਮ ਕੁਮਾਰ ਹੈ, ਮੇਰੇ MBBS ਦੇ ਸਰਟੀਫਿਕੇਟ। ਸਾਡੇ ਪਿੰਡ ਗੁਰੂ ਘਰ ਵੀ ਹੈ। ਸਾਡੇ ਪਿੰਡ 70% ਆਬਾਦੀ ਸ਼ਡਿਊਲ ਕਾਸਟਾਂ ਦੀ, 30% ਪੰਡਤਾਂ ਦੀ। ਪਰ ਮੈਂ ਵੀ ਆਪਣੀ ਦਾਦੀ ਤੋਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀਆਂ ਬਾਤਾਂ ਸੁਣੀਆਂ, ਕਿਉਂਕਿ ਇਹੋ ਜਿਹਾ ਰਾਜ ਸੀ। ਜੇ ਉਹ ਪੜ੍ਹ ਮੇਰੀ ਦਾਦੀ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀਆਂ ਬਾਤਾਂ ਪਾ ਸਕਦੀ ਹੈ, ਅੱਜ ਪੜ੍ਹਿਆ ਲਿਖਿਆ ਸਮਾਜ, ਇੰਨਾ ਮੀਡੀਆ, ਨੈਟ ਹੈਗਾ, ਸਾਰਾ ਕੁਝ ਹੀ ਹੈਗਾ, ਉਹਨੂੰ ਜੇ ਕੱਢ ਕੇ ਦੇਖੀਏ ਤਾਂ ਸਾਡੀ ਇੱਛਾ ਜਾਗਦੀ ਹੈ। ਸਿੱਖਾਂ ਨੇ ਪਾਤਸ਼ਾਹੀ ਹੰਢਾਈ ਹੈ ਤੇ ਸਿੱਖ ਕੌਮ ਤੋਂ ਕਦੇ ਨਹੀਂ ਮੁਕਰਦੀ। ਆਪਣੀ ਪਾਤਸ਼ਾਹੀ ਪੈਦਾ ਕਰਨੀ, ਰਾਜ ਭਾਗ ਲਿਆਉਣਾ, ਬਰਾਬਰਤਾ ਦੀ ਗੱਲ ਕਰਨੀ, ਸਰਬੱਤ ਦੇ ਭਲੇ ਦਾ ਫਲਸਫਾ ਲਾਗੂ ਕਰਨਾ, ਇਹ ਸਾਡੇ ਅਕੀਦੇ 'ਚ ਹੈ। ਬੇਗਮਪੁਰਾ ਹਲੀਮੀ ਰਾਜ ਸਾਡਾ ਕਨਸੈਪਟ ਹੈ। ਸਾਡਾ ਖਾਲਸਾ ਰਾਜ ਦਾ ਬੇਗਮਪੁਰਾ ਹਲੀਮੀ ਰਾਜ ਸਾਡਾ ਕਨਸੈਪਟ ਹੈ। ਰਹੀ ਗੱਲ ਝੰਡੇ ਦੀ, ਆ 15 ਨੂੰ ਅਸੀਂ ਕਾਲਾ ਦਿਵਸ ਮਨਾ ਕੇ ਹਟੇ। 15 ਨੂੰ ਤਰਨਤਾਰਨ ਸਾਹਿਬ ਕਾਲਾ ਦਿਵਸ ਮਨਾ ਕੇ ਹਟੇ ਆ। ਤੇ ਫਿਰ ਜਿਹਨੂੰ ਸ਼ੱਕ ਸੀ, ਉੱਥੇ ਜਿਹੜਾ ਸਾਡਾ 5000 ਦਾ ਇਕੱਠ ਸੀ, ਉਹ ਦੇਖ ਲੈਂਦਾ ਕਿ 5000 ਜਿਹੜਾ ਇਹ ਨੌਜਵਾਨ ਇੱਥੇ ਇਕੱਠਾ ਹੋਇਆ, ਹਰ ਇੱਕ ਦੇ ਹੱਥ ਵਿੱਚ ਖਾਲਿਸਤਾਨ ਦਾ ਝੰਡਾ ਸੀ। ਉਹ 2 ਘੰਟੇ ਸਾਡਾ ਮਾਰਚ ਚੱਲਿਆ ਤੇ 2 ਘੰਟਿਆਂ ਚੋਂ 1 ਘੰਟਾ 55 ਮਿੰਟ ਖਾਲਿਸਤਾਨ ਦੇ ਨਾਰੇ ਲੱਗੇ। ਉਹ ਸਾਡੇ ਤੇ ਕਿੰਤੂ ਪਰੰਤੂ ਨਹੀਂ ਕਰ ਸਕਦੇ। ਜਿਹੜੇ ਦੌੜ ਗਏ ਜੰਗ ਦਾ ਮੈਦਾਨ ਛੱਡ ਕੇ, ਉਹਨਾਂ ਨੇ ਜੰਗਾਂ 'ਚ ਲੜਨ ਵਾਲਿਆਂ ਤੇ ਉਂਗਲ ਉਠਾਉਣ ਦਾ ਹੱਕ ਕੋਈ ਨਹੀਂ। ਅਸੀਂ ਤਾਂ ਆਪਣੇ ਅਕੀਦੇ ਤੇ ਕਾਇਮ ਉਸ ਤਰ੍ਹਾਂ ਚੱਲ ਰਹੇ ਆ। ਸਾਨੂੰ ਪੰਜਾਬ 'ਚ ਲੋਕ ਸਭਾ ਦੇ ਵਿੱਚ ਭਾਵੇਂ ਅਸੀਂ ਘੱਟ ਸੀ, ਸਾਨੂੰ 5,16,998 ਵੋਟਾਂ ਪਈਆਂ।
ਲੋਕ ਸਭਾ 'ਚ ਆਹ ਹੋਈਆਂ ਚੋਣਾਂ 5,16,998 ਵੋਟਾਂ ਪਈਆਂ, ਇੱਕ ਵੋਟ ਵੀ ਕਿਸੇ ਲਾਲਚ 'ਚ ਨਹੀਂ ਪਈ, ਜਾਂ ਕਿਸੇ ਨੂੰ ਦਾਰੂ ਪਿਆਈ ਹੋਵੇ, ਕਿਸੇ ਨੂੰ ਕੋਈ ਰੁਪਈਆ ਦਿੱਤਾ ਹੋਵੇ, ਕਿਸੇ ਦਾ ਕੋਈ ਕੰਮ ਕਰਨ ਦਾ ਲਾਰਾ ਲਾਇਆ ਹੋਵੇ। ਸਤਿਕਾਰਯੋਗ ਖਾਲਸਾ ਜੀ, ਇਸ ਖਾਲਸੇ ਦੀ ਧਰਤੀ ਤੇ ਪੰਜਾਬ ਜਿੱਥੇ ਖਾਲਸੇ ਦਾ ਜਨਮ ਹੋਇਆ, ਇੱਥੇ 5,16,998 ਇਹੋ ਜਿਹੇ ਵਿਅਕਤੀ ਬੈਠੇ ਆ ਜਿਹੜੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਸੋਚ ਨਾਲ ਹੈ, Akali Dal Amritsar ਦੀ ਸੋਚ ਨਾਲ ਹੈ।
ਸਰ, ਮੇਰੀ ਕਹਿਣ ਦੀ ਮੁਰਾਦ ਹੈਗੀ ਹੈ ਕਿ ਇਦਾਂ ਦੇ ਬਹੁਤ ਸਾਰੇ ਲੋਕ ਨੇ ਜਿਹੜੇ ਖਾਲਿਸਤਾਨ ਮੱਤ ਦੇ ਹੈਗੇ ਨੇ, ਉਹ VOTING system ਤੇ ਬਲੀਵ ਹੀ ਨਹੀਂ ਕਰਦੇ। ਉਹ ਕਹਿੰਦੇ ਕਿ ਅਸੀਂ ਸਿਲੈਕਸ਼ਨ ਤੇ ਬਲੀਵ ਕਰਦੇ ਹਾਂ। ਸਵਾਲ ਸੁਣ ਲਓ, ਪਰ ਬਾਰ-ਬਾਰ ਸਵਾਲ ਇਹ ਉੱਠਦਾ ਕਿ ਸਿਮਰਨਜੀਤ ਸਿੰਘ ਮਾਨ ਕਹਿੰਦੇ ਆ, ਬਿਲਕੁਲ ਕਹਿੰਦੇ ਆ ਕਿ ਉਹ ਖਾਲਿਸਤਾਨ ਮੱਤ ਦੇ ਆ, ਪਰ ਹਰ 5 ਸਾਲ ਬਾਅਦ ਉਹ ਆਪ ਫਿਰ ਐਮਪੀ ਬਣਨ ਨੂੰ, ਭਾਰਤ ਦਾ ਐਮਪੀ ਬਣਨ ਨੂੰ ਕਿਉਂ ਕਾਹਲੇ ਹੋ ਜਾਂਦੇ ਆ?
ਹਾਂ, ਅਸੀਂ ਜਦੋਂ ਪ੍ਰੋਸੈਸ ਦੇ ਵਿੱਚ ਲਗਾ, ਬਹੁਤ ਸੋਹਣਾ ਸਰਦਾਰ ਜੀ ਦਾ ਸਵਾਲ ਬਹੁਤ ਸੋਹਣਾ, ਇਹਦਾ ਮੈਂ ਜਵਾਬ ਦੇਣ ਲੱਗਾ। ਗੱਲ ਇਹ ਹੈ ਸਰਦਾਰ ਸਾਹਿਬ, ਜਿਹੜੀ ਭਾਰਤ ਸਰਕਾਰ ਹੈ, ਇਹਦੀਆਂ ਏਜੰਸੀਆਂ ਪਿਛਲੇ ਲਗਭਗ 45-46 ਸਾਲ ਤੋਂ, ਸੰਨ 78 ਤੋਂ ਲਾ ਲਈਏ, ਦੇਸ਼ ਵਿੱਚ ਧਾਰਮਿਕ ਘੱਟ ਗਿਣਤੀਆਂ ਦਾ ਘਾਣ ਹੁੰਦਾ ਹੈ, ਸਿੱਖ ਨਿਸ਼ਾਨੇ ਤੇ ਹੈ। ਇੱਥੇ ਹੁੰਦਾ ਸੀ, ਸਿੱਖ ਲੜ ਰਹੇ ਸੀ, ਸਹਿ ਰਹੇ ਸੀ, ਮਰ ਰਹੇ ਸੀ, ਜੂਝ ਰਹੇ ਸੀ। ਜਦ ਦਾ ਮੋਦੀ ਆਇਆ, ਪਲਾਨ ਚੇਂਜ ਕਰਤਾ। ਵਿਦੇਸ਼ਾਂ ਵਿੱਚ ਜਾ ਕੇ ਜਿਹੜੇ ਸਾਡੇ ਗੁਰੂ ਘਰਾਂ ਦੇ ਪ੍ਰਧਾਨ ਨੇ, ਵਿਦੇਸ਼ਾਂ ਦੇ ਵਿੱਚ, ਵਿਦੇਸ਼ੀ ਧਰਤੀ ਤੇ ਵੀ ਜਿਹੜੇ ਸਾਡੇ ਗੁਰੂ ਘਰਾਂ ਦੇ ਪ੍ਰਧਾਨ ਨੇ, ਸਿੱਖ ਰਾਜ ਦੀ ਗੱਲ ਕਰਦੇ ਆ, ਭਾਰਤੀ ਏਜੰਸੀਆਂ ਨੇ ਉੱਥੇ ਉਹਨਾਂ ਦੇ ਮਰਡਰ ਕੀਤੇ। ਅਵਤਾਰ ਸਿੰਘ ਖੰਡਾ, ਹਰਦੀਪ ਸਿੰਘ ਨਿੱਜਰ, ਪਰਮਜੀਤ ਸਿੰਘ ਪੰਜਵੜ, ਲਖਵੀਰ ਸਿੰਘ ਰੋਡੇ। ਮੇਰਾ ਮਤਲਬ ਕਹਿਣ ਦਾ ਕਿ ਜੇ ਵਿਦੇਸ਼ਾਂ ਵਿੱਚ ਵੀ ਜਾ ਕੇ ਤੇ ਕੌਣ ਬੋਲਿਆ? ਸਰਦਾਰ ਸਿਮਰਨਜੀਤ ਸਿੰਘ ਪਾਰਲੀਮੈਂਟ ਸੀ, ਉਹਦੇ ਖਿਲਾਫ ਬੋਲੇ, ਸਰਕਾਰ ਦੀ ਕਿਰਕਰੀ ਹੋਈ ਇੰਟਰਨੈਸ਼ਨਲ ਲੈਵਲ ਤੇ। ਜੇ ਪਾਰਲੀਮੈਂਟ ਵਿੱਚ ਸੀਗੇ ਤਾਂ ਹੀ ਬੋਲੇ। ਅਸੀਂ ਗਲੋਬਲ ਲੈਵਲ ਤੇ ਸੋਚਦੇ ਕਿ ਦੇਸ਼ ਦੀ ਪਾਰਲੀਮੈਂਟ 'ਚ ਸਾਡੀ ਕੋਈ ਗੱਲ ਕਰਨ ਵਾਲਾ ਹੋਵੇ। ਜੇ ਮਾਨ ਸਾਹਿਬ ਉੱਥੇ ਸੀਗੇ ਤਾਂ ਬੋਲੇ, ਸਰਕਾਰ ਨੂੰ ਜਵਾਬ ਦੇਣੇ ਪੈ ਗਏ ਇੰਟਰਨੈਸ਼ਨਲ ਲੈਵਲ ਤੇ, ਤਾਂ ਸਰਕਾਰ ਨੇ ਤਹੱਈਆ ਕਰ ਲਿਆ ਕਿ ਹੁਣ ਆਪਾਂ ਮਾਨ ਸਾਹਿਬ ਨੂੰ ਜਿੱਤਣ ਨਹੀਂ ਦੇਣਾ, ਪਾਰਲੀਮੈਂਟ 'ਚ ਨਹੀਂ ਆਉਣ ਦੇਣਾ, ਕਿਉਂਕਿ ਸਿੱਖਾਂ ਦੇ ਗੱਲ ਕਰਦਾ, ਵਿਦੇਸ਼ਾਂ 'ਚ ਅਸੀਂ ਮਾਰਦੇ ਆ, ਇੱਥੇ ਨਹੀਂ ਮਾਰਦੇ, ਉਹ ਵੀ ਗੱਲ ਕਰਦਾ। ਤਾਂ ਫਿਰ ਪਲਾਨ ਹੋਇਆ, ਦੇਖੋ ਮੈਂ ਜ਼ਿੰਮੇਵਾਰੀ ਨਾਲ ਕਹਿ ਰਿਹਾ, ਫਿਰ ਪਲਾਨ ਹੋਇਆ ਕਿ ਸੁਖਪਾਲ ਸਿੰਘ ਖਹਿਰੇ ਨੂੰ ਲੜਾਇਆ ਜਾਵੇ, ਮਾਨ ਸਾਹਿਬ ਦੇ ਖਿਲਾਫ ਵੋਟਾਂ ਟੁੱਟਣ, ਮਾਨ ਸਾਹਿਬ ਹਾਰਨ, ਪਾਰਲੀਮੈਂਟ 'ਚ ਨਾ ਜਾ ਸਕਣ, ਤੇ ਫਿਰ ਖਹਿਰਾ ਸਾਹਿਬ ਨੂੰ ਕੀ ਸੀ ਫਾਇਦਾ ਹੁੰਦਾ? ਪਲਾਨ ਕੀਤਾ ਦੇਸ਼ ਦੇ ਗ੍ਰਹਿ ਮੰਤਰੀ ਨੇ, ਖਹਿਰਾ ਸਾਹਿਬ ਕਹਿੰਦੇ ਮੇਰੇ ਤੇ ਇੱਕ ਕੇਸ ਚੱਲੀ ਜਾਂਦਾ ਡਰੱਗ ਵਾਲਾ, ਪਾਰਲੀਮੈਂਟ ਦੇ ਵਿੱਚ ਆ, ਵਾਪਸ ਕਰਵਾ ਲਓ। ਉਹਨਾਂ ਨੇ ਭਗਵੰਤ ਮਾਨ ਨੂੰ ਕਿਹਾ। ਭਗਵੰਤ ਮਾਨ ਨੇ ਜਿੱਦਣ ਕੇਸ ਵਾਪਸ ਲਿਆ, ਉਦੋਂ ਚੌਥੇ ਦਿਨ ਟਿਕਟ ਮਿਲ ਗਈ ਕਾਂਗਰਸ ਦੀ। ਬੀਜੇਪੀ ਵਾਲਾ ਗ੍ਰਹਿ ਮੰਤਰੀ, ਆਪ ਵਾਲਾ ਮੁੱਖ ਮੰਤਰੀ, ਕਾਂਗਰਸ ਦਾ ਪ੍ਰਧਾਨ ਖੜਗੇ। ਉੱਥੋਂ ਆਇਆ ਭਗਵੰਤ ਮਾਨ ਕੋਲ ਗੱਲ ਆਈ, ਕੇਸ ਵਾਪਸ ਲਿਆ। ਪੁੱਛੋ ਤਾਂ ਭਗਵੰਤ ਮਾਨ ਨੂੰ ਕਿ ਤੂੰ ਨਸ਼ਿਆਂ ਦੇ ਖਿਲਾਫ ਬੋਲਦਾ ਹੈ, ਖਹਿਰੇ ਵਾਲਾ ਕੇਸ ਕਿਉਂ ਵਾਪਸ ਲਿਆ? ਸਰਕਾਰ ਨੇ ਚੁੱਪਚਾਪ ਲੈ ਲਿਆ। ਉਦੋਂ ਚੌਥੇ ਦਿਨ ਉਹਨੂੰ ਮੈਂਬਰ ਪਾਰਲੀਮੈਂਟ ਲਈ ਕੈਂਡੀਡੇਟ ਡਿਕਲੇਅਰ ਕਰਤਾ ਕਾਂਗਰਸ ਨੇ। ਸਾਰੇ ਹੀ ਰਲੇ ਹੋਏ ਸੀ, ਸਾਰੇ ਹੀ ਸੀ। ਇਸ ਦੇ ਬਾਵਜੂਦ ਅਸੀਂ ਫਿਰ ਦਾਅਵੇ ਨਾਲ ਕਹਿੰਦੇ ਹਾਂ ਕਿ ਦੱਸਾਂਗੇ 2027 ਚ। ਇਹ ਪੰਜਾਬ ਦੇ ਵਿੱਚ ਅਸੀਂ ਨਸ਼ਾ ਮੁਕਤ ਕਰਨਾ ਚਾਹੁੰਦੇ ਹਾਂ ਸਰਦਾਰ ਜੀ। ਇਹ ਇਕੱਲਾ ਸਿੱਖਾਂ ਦੀ ਡਿਮਾਂਡ ਨਹੀਂ, ਹਿੰਦੂ ਮਾਵਾਂ ਦੇ ਪੁੱਤ ਵੀ ਮਰਦੇ ਆ, ਕੀ ਉਹ ਪੰਜਾਬੀ ਨਹੀਂ? ਅੱਜ ਜਾ ਕੇ ਤਾਂ ਦੇਖੀਏ, ਅੱਜ ਜਾ ਕੇ ਤਾਂ ਦੇਖੀਏ ਸਰ, ਜਾ ਕੇ ਦੇਖੀਏ, ਮਜ਼ਦੂਰਾਂ ਦੇ ਪੁੱਤ ਮਰ ਰਹੇ ਆ, ਕੀ ਉਹ ਪੰਜਾਬੀ ਨਹੀਂ? ਅਸੀਂ ਪੰਜਾਬ ਦੀ ਨੌਜਵਾਨੀ ਬਚਾਉਣੀ ਹੈ, ਨਸ਼ਾ ਮੁਕਤ ਕਰਾਉਣਾ ਹੈ। ਜਦੋਂ ਪੁੱਤ ਮਰਦਾ, ਚਾਹੇ ਸਿੱਖ ਮਾਂ ਦਾ ਮਰੇ, ਚਾਹੇ ਹਿੰਦੂ ਮਾਂ ਦਾ ਮਰੇ, ਚਾਹੇ ਗਰੀਬ ਦਲਿਤ ਮਾਂ ਦਾ ਮਰੇ, ਪੁੱਤ ਤਾਂ ਪੁੱਤ ਹੀ ਹੁੰਦਾ ਆ, ਦਰਦ ਤਾਂ ਸਾਰਿਆਂ ਨੂੰ ਹੁੰਦਾ। ਕੋਈ ਇੱਧਰ ਧਿਆਨ ਨਹੀਂ ਦੇ ਰਿਹਾ, ਕੋਈ ਇੱਧਰ ਲੜ ਨਹੀਂ ਰਿਹਾ। ਅਸੀਂ ਪੰਜਾਬ ਨੂੰ ਬਚਾਉਣ ਦੇ ਲਈ, ਆਪਣੇ ਪੰਜਾਬੀਆਂ ਨੂੰ ਬਚਾਉਣ ਦੇ ਲਈ ਅਸੀਂ ਨਸ਼ੇ ਦੇ ਖਿਲਾਫ ਬਹੁਤ ਵੱਡੀ ਮੁਹਿੰਮ ਸ਼ੁਰੂ ਕਰਾਂਗੇ, ਲੜਾਂਗੇ। ਸਾਨੂੰ ਜਿੰਨੇ ਸਿੱਖ ਪਿਆਰੇ ਨੇ ਪੰਜਾਬ 'ਚ ਵਸਦੇ, ਓਨੇ ਗੈਰ ਸਿੱਖ ਵੀ ਪਿਆਰੇ ਆ। ਜੀ ਸਰ।
ਸਰ, 2027 'ਚ ਤੁਸੀਂ ਇਲੈਕਸ਼ਨ ਲੜਨ ਦੀ ਕੋਸ਼ਿਸ਼ ਕਰ ਰਹੇ ਹੋ, ਇਲੈਕਸ਼ਨ ਲੜਨਾ ਤੁਸੀਂ 2027 ਦੇ ਵਿੱਚ,
ਹਾਂਜੀ ਜੀ।
ਕਿਹੜੀ ਪਾਰਟੀ ਦੇ ਨਾਲ ਗਠਬੰਧਨ ਕਰੋਗੇ ਜਿਹੜਾ ਖਾਲਸਾ ਪੰਥ ਤੁਰੇਗਾ ਔਰ ਨਸ਼ਿਆਂ ਦੇ ਖਿਲਾਫ ਹੈਗੀਆਂ? ਅੱਜ ਦੀ ਡੇਟ ਦੇ ਵਿੱਚ ਕਿਹੜੇ ਦੌਰ ਦੀਆਂ ਪਾਰਟੀਆਂ ਹੈਗੀਆਂ ਜਿਨ੍ਹਾਂ ਤੁਸੀਂ ਗਠਬੰਧਨ ਕਰੋਗੇ? ਜਾਂ
ਸਰ, ਮੈਨੂੰ ਲੱਗਦਾ ਸਮੇਂ ਤੋਂ ਪਹਿਲਾਂ ਦੀ ਗੱਲ ਆ, ਹਾਲੇ ਉੱਤੇ ਸਾਲ ਪਏ ਆ, ਇਹ ਮੈਨੂੰ ਲੱਗਦਾ ਸਮੇਂ ਤੋਂ ਪਹਿਲਾਂ ਦੀ ਗੱਲ ਹੈ।
ਨਹੀਂ, 2.5 ਸਾਲ ਪਹਿਲੇ ਅਗਰ
ਬਾਕੀ ਜਿਹਨਾਂ ਨੇ 2.5 ਸਾਲ ਦਾ ਪੈਂਡਾ ਸਾਡੇ ਨਾਲ ਤੈਅ ਕਰਨਾ ਸਰ, ਆਹ ਲੜਾਈਆਂ ਦੇ ਵਿੱਚ ਪੰਜਾਬ ਨੂੰ ਬਚਾਉਣ ਦੀ ਲੜਾਈ ਲੜਨੀ ਆ, ਆਪਣੇ ਆਪ ਨਿੱਤਰ ਕੇ ਆ ਜਾਣਗੇ।
ਨਹੀਂ, 2.5 ਸਾਲ ਪਏ ਆ, 2.5 ਸਾਲ ਪਹਿਲੇ ਹੋਮਵਰਕ ਵੀ ਕਰਨਾ ਇੱਕ ਜ਼ਰੂਰੀ ਹੁੰਦਾ ਹੈ, ਕਿਉਂਕਿ ਨਹੀਂ ਅਗਰ ਹੋਮਵਰਕ ਕੀਤਾ ਨਹੀਂ ਹੋਵੇਗਾ, ਲਾਸਟ ਸਟੇਜ ਤੇ ਤੁਹਾਨੂੰ ਉਮੀਦਵਾਰ ਨਹੀਂ ਲੱਭਣੇ, ਕਹਿੰਦਾ ਪੋਲਿੰਗ ਜਿਹੜੇ ਏਜੰਟਸ ਹੁੰਦੇ ਉਹ ਨਹੀਂ ਲੱਭਣੇ ਤੁਹਾਨੂੰ, ਜਿਹੜਾ ਗਰਾਊਂਡ ਲੈਵਲ ਤੇ ਬੰਦਾ ਨਹੀਂ ਲੱਭਣਾ, ਉਸ ਟਾਈਮ ਕੀ ਕਰੋਗੇ?
ਮੈਂ ਸਰ ਉਹੀ ਗੱਲ ਕਰਦਾ ਕਿ ਮੈਨੂੰ ਲੱਗਦਾ ਤੁਸੀਂ 1 ਸਾਲ ਬਾਅਦ ਸਥਿਤੀ ਨੂੰ ਚੇਂਜ ਕਰਨੀ। ਇੱਕ ਅਸੀਂ ਮੈਂ ਉਦਾਹਰਨ ਦੇ ਦਿੰਦਾ, ਅਸੀਂ 15 ਅਗਸਤ ਨੂੰ ਗਿਣ ਕੇ ਉਸ ਇਕੱਠ 5000 ਦੇ ਇਕੱਠ ਦੇ ਵਿੱਚ ਦੁਆਬੇ ਤੋਂ 800 ਸਾਡਾ ਨੌਜਵਾਨ ਸੀ, ਤੇ ਜਦੋਂ ਦੱਸਿਆ 800 ਦੁਆਬੇ ਤੋਂ ਆਏ ਆ, ਤਾਂ ਪਾਰਟੀ ਦਾ ਇੱਕ ਲੀਡਰ ਕਹਿੰਦਾ ਡਾਕਟਰ ਸਾਹਿਬ 10 ਜਣੇ ਆਉਂਦੇ ਹੁੰਦੇ।
ਜੇ ਪਿਛਲੇ 4 ਮਹੀਨਿਆਂ 'ਚ ਇਹ ਚੇਂਜ ਆ ਸਕਦੀ ਹੈ ਤਾਂ ਸਰ ਤੁਸੀਂ ਵੇਟ ਤਾਂ ਕਰੋ, ਤੁਸੀਂ ਵੇਟ ਤਾਂ ਕਰੋ। ਅਸੀਂ ਇੱਕ ਸਾਲ ਬਾਅਦ ਇਸ ਦੁਆਬੇ ਦੀ ਧਰਤੀ ਤੇ ਇਦਾਂ ਦਾ ਇਕੱਠ ਕਰਨਾ ਆ ਕਿ ਜਿਹੜਾ ਕਿਸੇ ਨੇ ਸੋਚਿਆ ਵੀ ਹੋਣਾ ਕਿ ਦੁਆਬੇ ਦੇ ਵਿੱਚੋਂ ਇਹ ਕੁਝ ਹੋ ਸਕਦਾ ਹੈ।
ਡਾਕਟਰ ਸਾਹਿਬ, ਭਾਈ ਅੰਮ੍ਰਿਤਪਾਲ ਸਿੰਘ ਦੇ ਫਾਦਰ ਸਾਹਿਬ ਇੱਥੇ ਆਏ ਸੀ, ਨਾਲ ਐਮਪੀ ਜਿਹੜੇ ਆਪਣੇ ਸਰਬਜੀਤ ਸਿੰਘ ਜੀ, ਉਹ ਕਹਿੰਦੇ ਸੀ ਅਸੀਂ ਕੋਈ ਇੱਕ ਅਲਾਇੰਸ ਬਣਾ ਰਹੇ ਹਾਂ, ਮਤਲਬ ਪੰਜਾਬ ਦੇ ਵਿੱਚ ਜਿਹੜਾ ਐਸਜੀਪੀਸੀ ਇਲੈਕਸ਼ਨ ਵਾਸਤੇ, ਹੋਰ ਸਾਰੇ ਵਾਸਤੇ, ਉਹਦਾ ਤੁਸੀਂ ਪਾਰਟ ਬਣ ਜਾ ਰਹੇ ਹੋ?
ਸਰਬਜੀਤ ਸਿੰਘ। ਨਹੀਂ, ਹਾਲੇ ਮੰਨ ਲਓ ਕੋਈ ਸਾਡੇ ਤੱਕ ਮੈਚਿਓਰ ਅਪਰੋਚ ਨਹੀਂ ਆਈ। ਜਦੋਂ ਅਪਰੋਚ ਹੋਊਗੀ ਤਾਂ ਅਸੀਂ ਤਾਂ ਬਿਲਕੁਲ ਰਲ ਕੇ ਚੱਲਾਂਗੇ। ਇਹ ਜਿਹੜੇ ਬਾਦਲ ਦਾ ਲਾਣਾ ਕਬਜ਼ਾ ਕਰੀ ਬੈਠਾ ਹੈ ਗੁਰੂ ਘਰ ਦੇ ਪ੍ਰਬੰਧਾਂ ਚੋਂ, ਇਹਨਾਂ ਦੇ ਗੁਰੂ ਘਰ ਵੀ ਉਹਨਾਂ ਤੋਂ ਮੁਕਤ ਕਰਵਾਉਣੇ ਆ। ਖਾਲਸੇ ਤੁਹਾਨੂੰ ਪਤਾ ਨਹੀਂ 500 ਕਰੋੜ ਰੁਪਏ ਦਾ ਧਰਮ ਪ੍ਰਚਾਰ ਲਈ ਇੱਕ ਸਾਲ ਦਾ ਰੱਖਦੇ ਆ, 500 ਕਰੋੜ। ਇਹਨਾਂ ਨੂੰ ਪੁੱਛ ਕੇ ਦੇਖੀਏ ਕਿ 500 ਕਰੋੜ ਖਰਚਦੇ ਕਿੱਥੇ ਆ? 500 ਕਰੋੜ ਧਰਮ ਦੇ ਪ੍ਰਚਾਰ ਲਈ, ਸਿੱਖ ਧਰਮ ਦੇ ਪ੍ਰਚਾਰ ਲਈ, ਤੇ ਸਿੱਖ ਜਿਹੜੇ ਗਰੀਬ ਸਿੱਖ ਉਹ ਕ੍ਰਿਸਚਨ ਬਣਦੇ ਜਾ ਰਹੇ।
ਇੰਨਾ ਪੈਸਾ ਇਕੱਠਾ, 500 ਕਰੋੜ, ਤੇ ਫਿਰ ਧਰਮ ਪਰਿਵਰਤਨ ਹੁੰਦਾ ਕਿਉਂ?
ਕਿੱਥੇ ਜਾਂਦਾ? ਕਿਉਂ ਉਹੀ ਗੱਲ ਨਾ ਕਿ ਕਿੱਥੇ ਜਾਂਦਾ, ਕੌਣ ਖਾਂਦਾ, ਕੀ ਕਰਦਾ। ਇਹਨਾਂ ਨੂੰ ਤਾਂ ਇੱਥੋਂ ਮਤਲਬ ਅਸੀਂ ਮੁਕਤ ਕਰਾਉਣਾ ਗੁਰੂ ਘਰਾਂ ਦਾ ਪ੍ਰਬੰਧ, ਉਹ ਵੀ ਸਾਡੇ ਏਜੰਡੇ ਤੇ ਆ। ਔਰ ਜਿਹੜੀਆਂ ਧਿਰਾਂ ਇਸ ਗੱਲ ਦੇ ਲਈ ਮੰਨ ਲਓ ਸਹਿਮਤ ਹੋਣਗੀਆਂ ਕਿ ਠੀਕ ਹੈ ਗੁਰੂ ਘਰਾਂ ਦਾ ਪ੍ਰਬੰਧ ਇਹਨਾਂ ਤੋਂ ਮੁਕਤ ਕਰਾਉਣਾ ਬੜਾ ਜ਼ਰੂਰੀ ਹੈ, ਉਹਨਾਂ ਨੂੰ ਕਲਾਵੇ ਚ ਲਵਾਂਗੇ ਜੀ, ਉਹਨਾਂ ਨਾਲ ਰਲ ਕੇ ਚੱਲਾਂਗੇ, ਉਹ ਸਾਡੇ ਨਾਲ ਰਲ ਕੇ ਚੱਲਣਗੇ।
ਤੁਸੀਂ ਧਰਮ ਪਰਿਵਰਤਨ ਦੀ ਗੱਲ ਕੀਤੀ ਹੈ, ਇਹ ਕੋਈ ਯੋਜਨਾਬੱਧ ਤਰੀਕੇ ਨਾਲ ਪੰਜਾਬ ਦੇ ਵਿੱਚ ਕੀਤਾ ਜਾ ਰਿਹਾ ਕੋਈ ਮਤਲਬ?
ਸਰ ਇਹਦੇ ਤੇ ਨਾ ਕਿਸੇ ਦਿਨ ਧਰਮ ਪਰਿਵਰਤਨ ਤੇ ਆਪਾਂ ਇਕੱਲੇ ਸਿਰਫ ਇਸੇ ਵਿਸ਼ੇ ਤੇ Press Conference ਕਰਾਂਗੇ। ਇਹ ਬਹੁਤ ਮੰਨ ਲਓ ਇਹ ਬਹੁਤ ਇਹਦੀਆਂ ਡੂੰਘੀਆਂ ਜੜ੍ਹਾਂ ਤੇ ਬਹੁਤ ਵੱਡਾ ਮਤਲਬ ਇਹਨੇ ਇੰਨਾ ਕੁਝ ਨਿਗਲ ਜਾਣਾ ਆ, ਇਹ ਇੰਨਾ ਕੁਝ ਨਿਗਲ ਜਾਣਾ ਆ। ਇਸੇ ਵਿਸ਼ੇ ਤੇ ਕਰਾਂਗੇ। ਮੈਂ ਸੌਰੀ, ਮੈਂ ਮਾਫੀ ਚਾਹੁੰਦਾ, ਇਸੇ ਵਿਸ਼ੇ ਤੇ ਇਕੱਲਾ ਕਰਾਂਗੇ। ਔਰ ਮੈਨੂੰ ਖੁਸ਼ੀ ਹੁੰਦੀ ਆ ਜਦੋਂ ਤੁਹਾਡੇ ਵਰਗੇ ਸਰ ਬੈਠੇ ਆ, ਇੰਨੇ ਬੁੱਧੀਜੀਵੀ ਸਾਰੇ।